ਕੀ ਨਾਮ ਮੇਰੇ ਪੁੱਤ ਦਾ?
ਹਾਂਜੀ, ਜਗਰਾਜ।
ਜਗਰਾਜ ਆ?
ਹਾਂਜੀ।
ਅੱਛਾ ਅੱਛਾ, ਤੇ ਮੇਰੇ ਪੁੱਤ ਦਾ ਪਿੰਡ ਕਿਹੜਾ?
ਇਹ ਚੇਤਾ ਨਹੀਂ ਆ।
ਅੱਛਾ, ਚੇਤਾ ਨਹੀਂ ਆ। ਪਾਪਾ ਦਾ ਨਾਂ ਕੀ ਆ?
ਇਹ ਚੇਤਾ ਨਹੀਂ।
ਪਾਪਾ ਦਾ ਨਾਮ ਨਹੀਂ ਚੇਤਾ? ਇਹ ਵੀਰ ਜੀ ਤਾਂ ਕਿੱਥੇ ਮਿਲਿਆ ਸੀ ਤੁਹਾਨੂੰ ਇਹ?
ਇਹ ਵੀਰ ਜੀ ਆਪਾਂ ਨੂੰ ਨਾ ਦਦੇਹਰ ਸਾਹਿਬ ਨਾ ਉੱਥੇ ਮਿਲਿਆ ਸੀ, ਡੈਡੀ ਨੂੰ ਮਿਲਿਆ ਸੀ, ਹੱਥ ਦਿੱਤਾ ਸੀ।
ਅੱਛਾ। ਅੱਛਾ, ਇਹਨੇ ਵੀਰ ਨੇ ਹੱਥ ਦਿੱਤਾ ਸੀਗਾ ਬੱਚੇ ਨੇ?
ਹੱਥ ਦਿੱਤਾ ਵੀਰ ਨੇ। ਹਾਂਜੀ, ਤੇ ਡੈਡੀ ਕਹਿੰਦੇ ਵੀ ਕਿੱਥੇ ਜਾਣਾ ਤੂੰ? ਕਹਿੰਦਾ ਅਨੰਦਪੁਰ ਸਾਹਿਬ ਜਾਣਾ ਵਾ।
ਅੱਛਾ।
ਤੇ ਡੈਡੀ ਕਹਿੰਦੇ ਅਨੰਦਪੁਰ ਸਾਹਿਬ ਇੱਧਰ ਕਿੱਧਰ ਅਨੰਦਪੁਰ ਸਾਹਿਬ? ਤੇ ਕਹਿੰਦੇ ਤੂੰ ਕਿੱਦਾਂ ਕਿੱਥੋਂ ਮਤਲਬ ਕਿੱਦਾਂ ਆਇਆ? ਕਹਿੰਦਾ ਮੈਨੂੰ ਨਾ ਕਿਸੇ ਨੇ ਸਿਖਾਤਾ ਹੀ ਕੁਝ।
ਹੋ ਸਕਦਾ ਕੋਈ ਆ ਕੇ ਡਰਾਈਵ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਹਨਾ?
ਹਾਂ, ਕਹਿੰਦਾ
ਕੋਈ ਲੈਣ ਆਇਆ ਸੀ ਪੁੱਤ ਤੈਨੂੰ?
ਕਹਿੰਦਾ ਮੈਨੂੰ ਸਿਖਾ ਕੇ ਤੇ ਪੈਲੀਆਂ ਸੁੱਟਤਾ।
ਪਤਾ ਨਹੀਂ।
ਹੋ ਸਕਦਾ ਵਾ, ਹਨਾ?
ਹੁਣ ਪਤਾ ਨਹੀਂ ਆਪਾਂ ਨੂੰ ਜਦੋਂ ਹੁਣ।
ਅਸੀਂ ਵੀ ਜੀ ਅੱਜ ਆਏ ਹਾਂ ਪਿੰਡ ਅ, ਗੰਡੀਵਿੰਡ ਤੱਤਲ, ਅ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ। ਆ ਮੇਰੇ ਵੀਰ ਜੀ ਡਾਕਟਰ ਸਾਹਿਬ ਨੇ ਇੱਥੋਂ ਇਹ ਪਿੰਡ ਦੇ, ਤੇ ਇਹ ਵੀਰ ਜੀ ਨੂੰ ਅੱਜ ਇੱਕ ਛੋਟਾ ਜਿਹਾ ਇੱਕ ਬੱਚਾ ਮਿਲਿਆ ਵਾ, ਤੇ ਇਹ ਬੱਚਾ ਦਦੇਹਰ ਸਾਹਿਬ ਤੋਂ ਮਿਲਿਆ ਵਾ, ਤਰਨਤਾਰਨ ਜ਼ਿਲ੍ਹੇ ਤੋਂ ਮਿਲਿਆ ਵਾ। ਤੁਹਾਡਾ ਨੰਬਰ ਚੇਤਾ ਪੁੱਤ ਕਰਦਾ? ਕੋਈ ਨਹੀਂ ਚੇਤਾ? ਕਿਹੜੀ ਕਲਾਸ ਚ ਪੜ੍ਹਦਾ ਮੇਰਾ ਪੁੱਤ? ਪੁੱਤ ਕੇ
ਇਹ ਚੇਤਾ ਨਹੀਂ ਹੁੰਦਾ।
ਹੈਂ?
ਚੇਤਾ ਨਹੀਂ ਹੁੰਦਾ ਫੇਰ।
ਚੇਤਾ ਨਹੀਂ ਆਉਣ ਡਿਆ? ਕ- ਸਕੂਲ ਦਾ ਪਤਾ ਕਿਹੜੇ ਸਕੂਲੇ ਪੜ੍ਹਦਾ? ਮਾਤਾ ਗੁਜਰੀ ਪੜ੍ਹਦਾ ਜਾਂ ਇੰਟਰਨੈਸ਼ਨਲ ਸਕੂਲ ਪੜ੍ਹਦਾ?
ਨਹੀਂ।
ਘਰੋਂ ਲੜ ਕੇ ਤਾਂ ਨਹੀਂ ਆਇਆ?
ਨਹੀਂ।
ਕਿਹਦੇ ਨਾਲ ਆਇਆ ਘਰੋਂ?
ਮੇਰੇ ਪਤਾ ਨਹੀਂ, ਇੱਕ ਮੰਮੀ ਸੀ ਤੇ ਡੈਡੀ ਸੀ।
ਅੱਛਾ।
ਹਾਂਜੀ।
ਅੱਛਾ, ਉਹਨਾਂ ਦੇ ਨਾਲ ਆਇਆ ਘਰੋਂ?
ਹਾਂਜੀ।
ਤੇ ਫਿਰ ਮੰਮੀ ਡੈਡੀ ਫਿਰ ਤੈਨੂੰ ਛੱਡ ਕੇ ਚਲੇ ਗਏ ਜਾਂ ਤੂੰ ਉਹਨਾਂ ਨਾਲੋਂ ਵਿਛੜ ਗਿਆ ਜਾਂ ਤੈਨੂੰ ਕੋਈ ਲੈ ਆਇਆ?
ਪਤਾ ਨਹੀਂ, ਕੋਈ ਨਾ ਉੱਥੋਂ ਮੈਨੂੰ ਲੈ ਗਿਆ ਸੀ ਸੰਘਾ ਕੇ ਕੁਛ।
ਅੱਛਾ।
ਹਾਂਜੀ।
ਹੋ ਵੀ ਸਕਦਾ।
ਬਾਬਾ ਜੀ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੀਰ ਜੀ, ਇਹ ਜਿਹੜਾ ਬੱਚਾ ਵਾ ਛੋਟਾ ਜਿਹਾ, ਤੁਹਾਡਾ ਕੀ ਲੱਗਦਾ ਏ?
ਹਾਂਜੀ ਬਾਬਾ ਜੀ, ਆਪਣਾ ਕੁਛ ਨਹੀਂ ਲੱਗਦਾ, ਇਹ ਨਾ ਸੰਗਤ ਆਈ ਇੱਥੇ।
ਅੱਛਾ ਜੀ।
ਤੇ ਸੰਗਤ ਆਈ ਗੱਡੀ ਦੇ ਖਾਲਸੇ ਮਹਾਂਪੁਰਖਾਂ ਤੋਂ।
ਅੱਛਾ ਜੀ।
ਤੇ ਉਹ ਨਾ ਇਹ ਸਵੇਰ ਦੇ ਆਏ ਤੇ ਇੱਥੇ ਗੁਰਦੁਆਰੇ ਸਵੇਰ ਦੇ ਕਮਰਾ ਲ- ਮਤਲਬ ਪੁੱਛਦਾ ਸੀ ਇੱਥੇ ਰਹਿਣ ਨੂੰ ਮਹਾਂਪੁਰਖਾਂ ਨੂੰ।
ਅੱਛਾ ਜੀ।
ਤੇ ਸ਼ਾਮੀ ਇਹਨਾਂ ਦੇ ਮਾਂ ਪਿਓ ਜਾਪ ਕਰਨ ਦੇ ਵੀ ਉਹ ਮਹਾਂਪੁਰਸ਼ ਸ਼ਾਮੋਂ ਜਾਪ ਕਰਾਉਂਦੇ ਨਾ, ਗੁਰਦੁਆਰਾ ਸਾਹਿਬ ਵਿਖੇ ਜਾਪ ਹੁੰਦਾ।
ਹਾਂਜੀ।
ਤੇ ਇਹ ਕਿਤੇ ਬਾਹਰ ਖੇਡਦਾ ਖੇਡਦਾ ਪਤਾ ਨਹੀਂ ਕਿਹੜੇ ਸਿੰਘ ਨਾਲ ਕੋਈ ਚੜਾ ਲਿਆ, ਕੀ ਚੱਕਰ ਕਿਹਦੇ ਨਾਲ ਆ ਗਿਆ, ਸਮਝ ਨਹੀਂ ਲੱਗੀ। ਅਸੀਂ ਤੁਹਾਡਾ ਨੰਬਰ ਇਹਦੇ ਮਾਂ ਪਿਓ ਨੂੰ ਦਿੱਤਾ ਹੋਣਾ,
ਅੱਛਾ ਅੱਛਾ ਜੀ। ਇਹ ਨਾ ਬੱਚਾ ਕਹਿ ਰਿਹਾ ਸੀਗਾ ਕਿ ਮ-
ਇਹਦੇ ਬੱਚੇ ਦੇ, ਤੇ ਉਹ ਉੱਥੋਂ ਬੰਦਿਆਂ ਨੂੰ ਨਾਲ ਲੈ ਕੇ ਪਤਾ ਨਹੀਂ ਕਿੱਥੋਂ ਦੇ ਆ, ਤੇ ਬੰਦਿਆਂ ਨੂੰ ਨਾਲ ਲੈ ਕੇ ਸਿੰਘਾਂ ਨੂੰ ਤੁਹਾਡੇ ਕੋਲ ਆਉਣਗੇ। ਤੁਸੀਂ ਸਾਰੀ ਪੁੱਛਗਿੱਛ ਕਰਕੇ ਫਿਰ ਭਾਵੇਂ ਉਹ ਵਿੱਚ ਨਹੀਂ ਕਿਸੇ ਜਿਹੀ।
ਅੱਛਾ ਜੀ।
ਹਾਂਜੀ ਹਾਂਜੀ।
ਆ ਉਹ ਹੈ ਕਿੱਥੋਂ ਦੇ ਨੇ, ਪਤਾ ਕੁਝ ਉਹਨਾਂ ਬਾਰੇ?
ਇਹ ਨਹੀਂ ਮੈਨੂੰ ਪਤਾ ਤੁਹਾਨੂੰ, ਇਹ ਨੰਬਰ ਮੈਂ ਫੌਜ ਇੱਕ ਦਿੰਦਾ ਗੁਰਦੁਆਰਾ ਸਾਹਿਬ ਦਾ ਜਿਹੜਾ ਗੜਵਈ ਨਾ ਮਹਾਂਪੁਰਖਾਂ ਦੇ, ਉਹਨਾਂ ਦਾ ਨੰਬਰ ਦਿੰਦਾ, ਉਹਨਾਂ ਨਾਲ ਹੀ ਗੱਲ ਕਰ ਲਓ।
ਹਾਂਜੀ।
ਮੈਨੂੰ ਏਦਾਂ ਆਪਣੀ ਡੇਢ ਸਾਹਿਬ ਰਿਸ਼ਤੇਦਾਰੀ ਆਪਣੀ, ਤੇ ਉਹਨਾਂ ਨੇ ਕੁੜੀ ਨੇ ਉਹਨਾਂ ਨੇ ਨਾ ਸਟੇਟਸ ਲਾਇਆ ਸੀ ਇਹਨਾਂ ਦਾ।
ਅੱਛਾ ਜੀ। ਅੱਛਾ ਜੀ।
ਤੁਹਾਡਾ ਇਹਦਾ।
ਅੱਛਾ ਜੀ।
ਤੇ ਉਹ ਆਪਣੇ ਦਾ ਨੰਬਰ ਸੇਵ ਆਪਣੀ ਰਿਸ਼ਤੇਦਾਰੀ ਤੇ ਉਹ ਨੰਬਰ ਸਟੇਟਸ ਵੇਖ ਕੇ ਤੁਹਾਡਾ ਤੇ ਸਾਨੂੰ ਪਤਾ ਲੱਗਾ ਤੇ ਮਾਤਾ ਜੀ ਗੁਰਦੁਆਰੇ ਗਏ ਤੇ ਉਹਨਾਂ ਦੱਸਿਆ ਵੀ ਤਾਂ ਮੁੰਡਾ ਗੁੰਮ ਹੋਇਆ, ਤੇ ਸਾਨੂੰ ਤਾਂ ਪਤਾ ਲੱਗਾ ਵੀ ਇਹ ਬੱਚਾ ਇੱਥੇ ਆ।
ਕਿ ਜੇ ਮਾਂ ਪਿਓ ਨੂੰ ਪਤਾ ਲੱਗ ਗਿਆ ਵਾ ਕਿ ਸਾਡਾ ਬੱਚਾ ਫਲਾਨੀ ਫਲਾਨੀ ਜਗ੍ਹਾ ਵਾ ਵੀ ਇੱਥੇ ਆ, ਤੇ ਉਹਨਾਂ ਨੂੰ ਇੱਕ ਵਾਰੀ ਇਹਨਾਂ ਨਾਲ ਗੱਲ ਤੇ ਕਰਨੀ ਚਾਹੀਦੀ ਸੀ ਨਾ ਫੋਨ ਤੇ ਵੀ ਬੱਚਾ ਸਾਡਾ ਕਿੱਦਾਂ ਵਾ, ਸਹੀ ਸਲਾਮਤ ਆ।
ਹਾਂਜੀ ਹਾਂਜੀ। ਮੈਂ ਮੈਂ ਤੁਹਾਨੂੰ ਦੱਸਣਿਆ, ਹੁਣੇ ਸਾਨੂੰ ਪਤਾ ਲੱਗਾ ਜੀ।
ਅੱਛਾ ਅੱਛਾ।
ਅਸੀਂ ਸਟੇਟਸ ਹੀ ਹੁਣ ਵੇਖਿਆ ਉਹਨਾਂ ਦਾ ਤੇ ਉਹ ਉਦੋਂ ਦੇ ਤੇ ਲੱਭਣ ਡਏ ਆ ਸਾਰੇ ਪਿੰਡ ਬੋਲਦੇ ਮੋਟਰਸਾਈਕਲਾਂ ਦੇ।
ਓਕੇ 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 ਵੀਰ ਜੀ, ਚਲੋ ਕੋਈ ਗੱਲ ਨਹੀਂ। ਆ ਨੰਬਰ ਆ ਵੀ ਰਿਹਾ ਇੱਕ। ਆ ਕੋਈ ਗੱਲ ਨਹੀਂ ਵੀਰ ਜੀ, ਮੈਂ ਦੇਖਦਾ, ਮੈਨੂੰ ਇੱਕ ਫੋਨ ਆ ਰਿਹਾ, ਸ਼ਾਇਦ ਹੋ ਸਕਦਾ ਉਹਨਾਂ ਦਾ ਹੀ ਹੋਵੇ।
ਹਾਂਜੀ ਹਾਂਜੀ, ਨੰਬਰ ਤੁਹਾਨੂੰ ਦੇ ਦਿੱਤਾ ਉਹਨਾਂ ਦਾ ਤੁਹਾਡਾ, ਤੇ ਤੁਸੀਂ ਉਹਨਾਂ ਨਾਲ।
ਓਕੇ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਜੀ।
ਹਾਂਜੀ ਹਾਂਜੀ, ਗੰਡੀਵਿੰਡ ਤੋਂ ਬੋਲਦੇ ਹਾਂ।
ਇਹ ਬੱਚਾ ਜਿਹੜਾ ਤੁਹਾਡੇ ਤੋਂ ਆਇਆ ਸੀ,
ਹਾਂਜੀ ਹਾਂਜੀ, ਬੱਚਾ ਆਇਆ ਜੀ।
ਇਹ ਮਾੜੀ ਜਿਹੀ ਵੀਡੀਓ ਪਾਓਗੇ ਉਹਨੂੰ?
ਆ ਬੱਚੇ ਦੀ ਅ, ਤੁਸੀਂ ਵੀਡੀਓ ਕਾਲ ਕਰ ਲਓ ਇਸ ਨੰਬਰ ਤੇ, ਤੁਹਾਨੂੰ ਬੱਚਾ ਹੀ ਦਿਖਾ ਦਿੰਦੇ ਆ।
ਮੈਂ ਮੈਸੇਜ ਮੈਂ ਮੈਸੇਜ ਕਰਦਾ ਤੁਹਾਨੂੰ।
ਨਹੀਂ ਨਹੀਂ, ਉਹਨੂੰ ਪੁੱਛੋ ਉਹਦਾ ਨਾਂ ਕੀ ਆ।
ਹਾਂ ਬੱਚੇ ਤੁਸੀਂ, ਪੁੱਤਰ ਜੀ ਕੀ ਨਾਂ ਸੀ ਤੁਹਾਡਾ?
ਨਹੀਂ ਨਹੀਂ, ਉਹਨਾਂ ਨੂੰ ਪੁੱਛੋ ਨਾ।
ਰੋਟੀ ਡੈਡੀ ਜੀ।
ਜਗਰਾਜ ਜੀ।
ਕੀ ਨਾਂ ਸੀਗਾ?
ਜਗਰਾਜ।
ਜੁਗਰਾਜ। ਆ ਵੀਰ ਜੀ, ਕੀ ਨਾਂ ਬੱਚੇ ਦਾ? ਹੈ- ਹੈਲੋ।
ਹਾਂਜੀ ਹਾਂਜੀ, ਇੱਕ ਮਿੰਟ, ਮੈਂ ਤੁਹਾਨੂੰ ਨਾ ਇਹ ਆਪਣੀ ਮੈਂ WhatsApp ਤੇ ਮਾੜੀ ਫੋਟੋ ਪਾਈ ਹੋਈ, ਡੈਡੀ ਨੂੰ ਨਾ ਪਾਉਣਾ ਵਾ। ਗੁਰਦੁਆਰਾ ਸਾਹਿਬ ਬੋਲਦੇ ਸ਼ਹਿਰ ਖੜੇ ਖਾਲਸੇ।
ਅੱਛਾ ਜੀ, ਕੋਈ ਗੱਲ ਨਹੀਂ, ਫੋਟੋ ਭੇਜ ਦਿੰਦੇ ਤੁਹਾਨੂੰ।
ਅਸੀਂ ਕਰਦਾ ਇੱਕ ਮਿੰਟ।
ਓਕੇ, ਫੋਟੋ ਭੇਜ ਦਿੰਦੇ, ਇਸੇ ਨੰਬਰ ਤੇ ਫੋਟੋ ਭੇਜ ਦਿੰਦੇ ਤੁਹਾਨੂੰ। ਉਹ ਕਹਿੰਦਾ ਵੀ ਇੱਕ ਵਾਰੀ ਇਹਦੀ ਬੱਚੇ ਦੀ ਫੋਟੋ ਭੇਜੋ ਵੀ ਉਹਨਾਂ ਨੂੰ ਕਨਫਰਮ ਕਰਨਾ ਹੋਊਗਾ ਕੁਝ ਨਾ ਕੁਝ।
ਕੋਈ ਗੱਲ ਨੀ।
ਹੂੰ।
ਆ ਲਓ।
ਕਹਿੰਦਾ ਤੁਸੀਂ ਭੇਜੋ, ਤੁਹਾਡਾ ਬੱਚਾ ਗੁੰਮ ਹੋਇਆ ਕੋਈ, ਤੁਸੀਂ ਭੇਜੋ ਪਹਿਲਾਂ ਨਾ।
ਆਪਾਂ ਫੋਟੋਆਂ ਨਾਲ ਫੋਟੋਆਂ ਲਾਵਾਂਗੇ, ਪਰਿਵਾਰ ਆਪਾਂ ਨੂੰ ਜੀ ਜਾਣਾ ਪਿਆ ਉੱਦਾਂ
ਹਾਂਜੀ
ਹਾਂ,
ਇਨਕੁਆਇਰੀ ਕਰਕੇ ਫੇਰ ਦੇਵਾਂਗੇ।
ਹਾਂਜੀ ਭਾਈ।
ਠੀਕ ਹੈ ਜੀ।
ਜੇ ਮੰਨ ਲਓ ਮਗਰ ਨਾਲ ਵੀ ਜਾਣਾ ਪਊਗਾ ਨਾ, ਘਰ ਤੱਕ ਤੇ
ਚਲੋ ਕੋਈ ਮਸਲਾ ਨਹੀਂ।
ਹੂੰ।
ਜਾਵਾਂਗੇ।
ਇੱਦਾਂ ਥੋੜ੍ਹੀ ਵੀ ਆਪਣੇ ਪਿੰਡ ਦਾ ਕੋਈ ਸਰਪੰਚ ਮੈਂਬਰ ਕੋਈ ਹੋ ਜਾਊ। ਪੁੱਤ ਇੱਧਰ ਵੇਖੀ।
ਇਦਾਂ ਨਾ ਕਹਿੰਦੇ ਵੀ ਕਿਸੇ ਨੂੰ ਇਦਾਂ ਦੇ ਦੇ, ਮੈਂ ਇਦਾਂ ਕਿਸੇ ਨੇ ਵਿਚਾਰ।
ਨੰਬਰ ਮੇਰਾ ਪਾਇਆ ਉੱਤੇ ਆਪਣਾ।
ਮੈਂ ਨਹੀਂ, ਇਹਨਾਂ ਦੀ ਵੀਡੀਓ ਤੋਂ ਹੀ ਗਿਆ ਵਾ, ਮੈਂ ਵੀ ਵੀਡੀਓ ਪਾ ਦਿੱਤੀ ਸੀ ਇਹਨਾਂ ਦੀ।
ਮੈਂ ਨਾ ਤੁਹਾਡੀ ਵੀਡੀਓ ਵਗੈਰਾ ਵੇਂਹਦਾ ਰਹਿੰਦਾ ਨਾ ਤੇ
ਅੱਛਾ ਅੱਛਾ।
ਤੁਹਾਡੀ ਵੀਡੀਓ ਅਸੀਂ ਵੇਖਦੇ ਬਹੁਤ, ਦੁਬਈ ਵਾਲੀਆਂ ਜ਼ਿਆਦੀਆਂ ਆਉਂਦੀਆਂ ਤੁਹਾਡੀਆਂ।
ਆਵੇ ਉਹਨਾਂ ਨੇ ਨਾ ਉੱਥੋਂ ਆਪਾਂ ਨੂੰ ਆ ਭੇਜਿਆ ਵੇ। ਹਾਂ, ਉੱਥੋਂ ਦੇ ਕੈਮਰੇ ਦੀ ਫੋਟੋ, ਇਹੋ ਐਡਰੈਸ ਆ।
ਹਾਂ।
ਉਹ ਉੱਥੇ ਕੈਮਰਾ ਕੱਢ ਕੇ ਵੇਖਿਆ ਨਾ ਉਹਨਾਂ।
ਲੰਜੋ।
ਠੀਕ ਠੀਕ।
ਹਾਂ। ਕਹਿੰਦਾ ਹਾਂਜੀ, ਵਿਖਾ ਲਓ।
ਥੋੜਾ ਇੱਕ ਮਿੰਟ ਘਰਦਿਆਂ ਨੂੰ ਦਿਖਾ ਦਈਏ। ਕਿੱਥੋਂ ਦਾ ਦੱਸਿਆ?
ਹੈਂ?
ਜਦੋਂ ਜਦੋਂ ਉੱਥੋਂ ਆਉਂਦੇ ਹੋਵਾਂਗੇ।
ਆਉਂਦੇ ਹਾਂ।
ਕਿੱਦਾਂ?
ਜਦੋਂ ਉੱਥੋਂ ਆਉਂਦੇ ਹਾਂ ਉਦੋਂ ਹੋਣੀ ਜਾਂ।
ਅੱਛਾ, ਆ ਲੈ ਪੁੱਤ, ਪੀ ਲਾ, ਪੀ ਲਾ ਮੇਰਾ ਪੁੱਤ, ਥੋੜਾ ਜਿਹਾ ਪੀ ਲਾ।
ਥੋੜਾ ਪੀ ਲਾ ਪੁੱਤ।
ਮੇਰਾ ਪੁੱਤ ਨਹੀਂ ਹੈ,
ਆਣ ਕੇ ਨਾ ਭਾਈ ਕੋ ਹਾਂ, ਕੁਛ ਨਹੀਂ
ਸਹਿਮਿਆ ਜਿਹਾ ਪਿਆ ਬੱਚਾ ਹਨਾ।
ਉਹ ਡਰੇ ਬੱਚਾ ਨਾ, ਬੱਚਾ ਡਰ ਜਾਂਦਾ।
ਖਾਂਦੇ ਸੀ, ਕੁਛ ਨਹੀਂ ਖਾਂਦੇ ਸੀ। ਤੇ ਫਿਰ ਬੜਾ ਪਿਆਰ ਪਿਊਰ ਦੇ ਗਏ, ਪਿਆਰ ਲਾ ਗਏ, ਫਿਰ ਇਹਨੂੰ ਕੋਲਡ ਡਰਿੰਕ ਪਈ ਆ।
ਹੂੰ। ਨਹੀਂ, ਨੌਸ਼ਹਿਰੇ ਨਹੀਂ ਹੈ, ਨੌਸ਼ਹਿਰੇ ਕੋਈ ਸੰਗਤ ਆਈ ਸੀ ਬਾਬੇ ਖੜੇ ਦੇ ਖਾਲਸੇ, ਠੀਕ ਹੈ ਜੀ, ਤੇ ਹਾਂਜੀ ਉੱਥੋਂ ਗੈਪ ਹੋਇਆ। ਸ਼ੁਕਰ ਹੈ ਵੀਰ ਤੁਹਾਡੇ ਹੱਥ ਲੱਗ ਗਿਆ ਹਨਾ,
ਕੋਈ ਨਾ।
ਨਹੀਂ ਨਹੀਂ ਵੀਰ ਜੀ, ਥੋੜੀ।
ਕੀਤਾ ਹਨਾ, ਬੜਾ ਧੰਨਵਾਦ ਤੁਹਾਡਾ ਵੀਰ ਜੀ।
ਇਹ ਆਪਾਂ ਨਾ ਮੈਨੂੰ
ਉਹੀ ਆ ਬੱਚਾ ਤੇ ਉਹੀ ਆ।
ਮੈਂ ਨਾ ਹਾਂ ਮੈਂ ਨਾ ਪਿੰਡ ਦੇ ਇਹ ਗੰਡੀ ਮੰਡੀ ਕਿਹੜੇ ਆਏ ਜੀ?
ਇਹ ਵੀਰ ਜੀ ਧੱਤਲ ਪਿੰਡ ਜਿਹੜਾ ਆ ਆ ਇਹ ਖੜੇ ਦੇ ਖਾਲਸੇ ਨੌਸ਼ਹਿਰੇ ਤੋਂ ਬੋਲਦੇ ਆ ਇਹ, ਠੀਕ ਹੈ ਜੀ।
ਕਿੱਥੋਂ ਬੋਲਦੇ? ਸ਼ਹਿਰੇ ਤੋਂ ਬੋਲਦੇ ਆ।
ਤੇ ਇਹ ਵੀਰ ਜੀ ਆਪਣਾ Sarhali ਲੰਘ ਕੇ ਜਿਹੜਾ ਧੱਤਲ ਪਿੰਡ ਆਉਂਦਾ ਵਾ।
Okay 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 okay.
ਹਾਂਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਉੱਥੇ ਆ ਜਾਓ, ਉੱਥੇ ਤੁਹਾਨੂੰ ਵੀਰ ਲੈਣ ਆ ਜਾਂਦਾ। ਮੇਰੀ ਇੱਕ ਗੱਲ ਸੁਣਿਓ, ਆ ਇਹਨਾਂ ਦਾ ਕੌਣ ਕੌਣ ਆਇਆ, ਪਰਿਵਾਰ ਕੌਣ ਕੌਣ ਆਇਆ ਵਾ? ਹੈਲੋ, ਹੋਲਡ ਕਰ ਤੁਹਾਨੂੰ। ਤੇ ਫੋਟੋ ਤੇ ਬੱਚੇ ਦੀ ਆ ਹਨਾ ਜੀ,
ਹਾਂਜੀ,
ਇਹਦੀ ਇਹਦੀ ਬੱਚੇ ਦੀ ਆ, ਪਰ ਇਹ ਜੇ ਤੇ ਪਰਿਵਾਰ ਆ, ਇਹਨਾਂ ਨੂੰ ਬੱਚਾ ਦੇਣਾ, ਨਹੀਂ ਤੇ
ਪਰ ਹਾਂ ਹਾਂ ਪਰਿਵਾਰ ਨੂੰ ਵੀ ਆ
ਆਹੋ।
ਆਪਣੇ ਮੰਮੀ ਪਾਪਾ ਨੂੰ ਨਾਲ ਲੈ ਕੇ ਆਉਣਾ।
ਮੰਮੀ ਡੈਡੀ ਨੂੰ ਤਾਂ ਪਛਾਣ ਲਏਗਾ ਹਨਾ,
ਹਾਂ,
ਕਹਿੰਦਾ ਕਹਿ ਰਿਹਾ ਸੀ ਵੀ
ਮੰਮੀ ਡੈਡੀ ਦੇ ਬੱਚੇ ਨੂੰ ਦੂਰੋਂ ਪਤਾ।
ਨਹੀਂ, ਹੁਣ ਮੈਨੂੰ ਇਹਨੇ ਦੱਸਿਆ ਵੀ ਆਦਾ ਵੀ ਹੁਣ ਨਹੀਂ ਮੈਂ ਜਾਣਾ, ਆਂਦਾ ਮੈਂ ਸਵੇਰੇ ਜਾਊਂ ਮੰਮੀ ਡੈਡੀ ਨਾਲ।
ਮੇਰਾ
ਹਾਂ ਆਇਆ ਤੇ ਇਕੱਲਾ ਪੁੱਤ, ਤੂੰ ਕਹਿੰਦਾ ਪਿਆ ਵਾਂ ਕਿ ਅ, ਮੈਨੂੰ ਕੋਈ ਇੱਥੋਂ ਬਿਠਾ ਕੇ ਲਿਆਇਆ ਹਨਾ। ਆਵੇ ਆ ਇਹਦੀ ਵੀਡੀਓ ਵੀ ਆਈ ਆ। ਇਕੱਲਾ ਜਾ ਰਿਹਾ ਤੂੰ, ਇਹਦੇ ਇਕੱਲਾ ਜਾ ਰਿਹਾ ਵਾ।
ਤੇ ਇੰਨੀ ਦੂਰ ਨੌਸ਼ਹਿਰੇ ਆ ਕਿਵੇਂ ਗਿਆ ਤੁਰ ਕੇ?
ਹੂੰ
ਇਹ ਆ ਇਹ ਕਿੱਥੋਂ ਦੀ ਹੈ ਵੀਡੀਓ?
ਇਹ ਗੁਰਦੁਆਰਾ ਖੜੇ ਤੇ ਖਾਲਸੇ ਦੀ ਆਪਣੇ ਦੀ
ਬੜੇ ਖਾਲਸੇ। ਹਾਂ, ਇਹਦਾ ਪਰ ਬਹੁਤ ਵੱਡੀ ਵੱਡੀ ਪਰੇ ਜਿਹੜਾ।
ਇਕੱਲਾ ਆ ਰਿਹਾ ਇਹ।
ਇਹ ਕਿਹੜੇ ਹਿਸਾਬ ਨਾਲ ਚੱਕਰ ਸਮਝੋ?
ਮ, ਲੜਿਆ ਤਾਂ ਨਹੀਂ ਮੰਮੀ ਪਾਪਾ ਨਾਲ? ਕੁਝ ਨਹੀਂ ਆਂਦੇ ਪੁੱਤ ਤੈਨੂੰ?
ਲੜਿਆ ਲੁੜਿਆ ਕੋਈ ਚੱਕਰ, ਕੋਈ ਫੋਨ ਫਾਨ ਦਾ ਰੌਲਾ ਕੋਈ
ਜੇ ਕੋਈ ਕੁੱਟਦਾ ਹੈ ਘਰ ਚੋਂ ਤਾਂ ਪੁੱਤ ਦੱਸ ਦੇ,
ਮਸਲਾ ਤਾਂ ਦੱਸ।
ਕੋਈ ਦ- ਕੋਈ ਦਵਾਈ ਚੱਲਦੀ ਤੇਰੀ, ਮੈਡੀਸਿਨ ਚੱਲਦੀ ਕੋਈ?
ਜੇ ਕੋਈ ਮਸਲਾ ਦੱਸ ਦੇ ਭਾਜੀ। ਹਾਂ, ਫੋਨ ਲੱਗਾ
ਉਦਾਂ ਹੀ ਆ ਬੱਚਾ ਹਨਾ। ਚਲੋ ਕੋਈ ਨਹੀਂ ਮੇਰਾ ਪੁੱਤ, ਠੀਕ ਆ।
ਇਹ ਨਾ ਇਦਾਂ ਡੈਡੀ ਆਉਂਦੇ ਹੀ, ਅੱਜ ਜਨਮ ਦਿਨ ਹੀ ਬੱਚੇ ਦਾ ਮੇਰੇ, ਤੇ ਡੈਡੀ ਆਉਂਦੇ ਹੀ ਤੇ ਉਹਨੂੰ ਹੱਥ ਦਿੱਤਾ ਡੈਡੀ ਨੇ।
ਅੱਛਾ,
ਕਹਿੰਦਾ ਮੈਂ ਬੰਦੇ ਸਰਦਾਰ ਨੂੰ ਹੱਥ ਦੇਣਾ, ਮੋਨੇ ਬੰਦੇ ਨੂੰ ਨਹੀਂ ਹੱਥ।
ਬੜੀ ਤਗੜੀ ਗੱਲ ਆ, ਜੇ ਮੋਨੇ ਨੂੰ ਦੇ ਦਿੰਦਾ ਸਰਦਾਰੀ ਤੇ ਮੋਨੇ ਚ ਅੱਜ ਕੱਲ ਵਿਸ਼ਵਾਸ, ਸਰਦਾਰ ਤੇ ਬੰਦਾ ਉਦਾਂ ਵਿਸ਼ਵਾਸ ਕਰ ਲੈਂਦਾ ਹਨਾ।
ਕੋਈ ਬੜਾ ਫਰਕ ਹੈ।
ਕਰ ਲੈਂਦਾ, ਕਰ ਲੈਂਦਾ।
ਮੈਨੂੰ ਆਂਦਾ ਆਨੰਦਪੁਰ ਜਾਣਾ,
ਠੀਕ ਹੈ ਜੀ, ਆਪਣੀਆਂ ਧੀਆਂ ਭੈਣਾਂ ਵੀ ਕਿਤੇ ਅਨਸੇਫ ਜਿਹਾ ਮਹਿਸੂਸ ਕਰਨਾ ਤੇ ਉਹ ਆ, ਲਾਗੇ ਕੋਈ ਸਰਦਾਰ ਮੁੰਡਾ ਖਲੋਤਾ ਹੋਵੇ ਤੇ ਉਹਨਾਂ ਲਾਗੇ ਖਲੋ ਜਾਂਦੀਆਂ।
ਹਾਂ, ਲੱਗ ਖਲੋ ਜਾਂਦਾ ਭਾਈ, ਬਿਲਕੁਲ।
ਤੇ ਆਹ ਸਰਦਾਰੀ ਐਡੀ ਤਗੜੀ ਸਰਦਾਰੀ ਦਿੱਤੀ ਰੱਬ ਨੇ ਆਪਾਂ ਨੂੰ।
ਤੇ ਇਹ- ਇਹਨੇ ਮੈਨੂੰ ਇੱਕ ਗੱਲ ਵੀ ਆਖੀ ਆ, ਆਂਦਾ ਮੈਂ ਆਨੰਦਪੁਰ ਸਾਹਿਬ ਜਾਣਾ, ਉੱਥੇ ਕਮਰੇ ਮਿਲ ਜਾਂਦੇ ਫ੍ਰੀ। ਤੇ ਮੈਂ ਕਿਹਾ ਕਮਲਾ ਤੂੰ ਆਨੰਦਪੁਰ ਕਿੱਥੇ ਜਾਣਾ, ਦੱਸ ਮੈਨੂੰ।
ਘਰੋਂ ਮਸਲਾ ਮਸਲਾ ਲੜਿਆ ਲੁੜਿਆ ਹੋਊ, ਚੱਕਰ ਹੋਊ।
ਇਹ ਹੁਣ ਤੁਸੀਂ ਕਲੀਅਰ ਕਰਕੇ ਫਿਰ।
ਨਹੀਂ, ਕਲੀਅਰ ਕਰਕੇ ਘੱਲਾਂਗੇ ਆਪਾਂ, ਠੀਕ ਹੈ ਜੀ।
ਹਾਂਜੀ
ਫੋਟੋ ਤੇ ਆਈ ਹੈ ਬੱਚੇ ਦੀ, ਵੈਸੇ ਆਈ ਹੈ, ਪਰ ਇਹਨਾਂ ਵਾ ਨਾ ਕਿ ਆਪਾਂ ਕੱਲ ਨੂੰ ਆਪਾਂ ਨੂੰ ਇਹ ਕਲੀਅਰ ਹੋਣਾ ਚਾਹੀਦਾ ਵੀ ਇਹ ਉਹਦੇ ਮੰਮੀ ਡੈਡੀ ਆ। ਠੀਕ ਹੈ ਜੀ।
ਹਾਂਜੀ ਹਾਂਜੀ ਬਸ ਬਸ।
ਹਾਂ, ਕੋਈ ਇਹਦਾ ਆਪਾਂ ਨੂੰ ਆਧਾਰ ਕਾਰਡ ਮੰਗਾ ਕੇ ਦਿਖਾ ਦੇਣ, ਠੀਕ ਹੈ ਜੀ, ਆਧਾਰ ਕਾਰਡ ਦਿਖਾ ਦੇਣ ਬੱਚੇ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਬੰਦੂਕ ਦਿਖਾ- ਉਹ ਬੰਦੂਕ ਦਿਖਾਉਂਦਾ ਸੀ, ਕਹਿੰਦਾ ਇੱਧਰ ਆਇਆ ਨਹੀਂ ਤੇ ਇਹਦੇ ਮਾਰ ਦੇਣਾ ਮੈਂ ਤੇਰੇ ਮੰਮੀ ਡੈਡੀ ਨੂੰ।
ਪਿੰਡ ਹੈ
ਕੀ ਕਹਿੰਦਾ ਸੀ?
ਕਹਿੰਦਾ ਇੱਧਰ ਆਇਆ ਨਹੀਂ ਤੇ ਤੇਰੇ ਮੰਮੀ ਡੈਡੀ ਨੂੰ ਮਾਰ ਦੇਣਾ ਮੈਂ।
ਕੌਣ ਕਹਿੰਦਾ ਸੀਗਾ
ਕੀ ਵਿਖਾਉਣ ਡਿਆ ਸੀ?
ਉਹ ਬੰਦੂਕ।
ਬੰਦੂਕ? ਕੌਣ?
ਬੰਦੂਕ ਵਿਖਾਉਣ ਡਿਆ ਸੀ?
ਹਾਂਜੀ।
ਹੈਲੋ।
Hello hello.
ਭਾਜੀ, ਨਾਂ ਕੀ ਹੈ ਬੱਚੇ ਦਾ?
ਇਹਦਾ ਜੱਗਾ, ਯੁਵਰਾਜ ਜੱਗਾ।
ਠੀਕ ਹੈ ਜੀ, ਆ ਕਰੋ ਗੱਲ।
ਉਹ ਗੱਲ ਕਰ, ਕੌਣ?
ਹੈਲੋ।
ਹੂੰ।
ਹਾਂਜੀ ਜੱਗੇ।
ਹਾਂਜੀ।
ਆਇਆ ਬੋਲਦਾ ਪੁੱਤ ਤੇਰਾ ਮੈਂ।
ਤਾਇਆ ਵਾ।
ਪਤਾ ਨਹੀਂ ਲੱਗਣ ਦਿਆ।
ਹੈਂ?
ਪਤਾ ਨਹੀਂ ਲੱਗਣ ਦਿਆ।
ਤਾਇਆ ਨਹੀਂ ਲੱਗਣ ਡਿਆ।
ਤਾਇਆ ਨੀ ਲੱਗਣ ਡਿਆ।
ਪਤਾ ਹੀ ਪਤਾ ਹੀ ਨਹੀਂ ਲੱਗਣ ਦਿਆ।
ਨਹੀਂ ਪਤਾ ਲੱਗਦਾ।
ਉਹਦਾ ਪਤਾ ਨਹੀਂ ਲੱਗਣਾ ਉਹ।
ਕਹਿੰਦਾ ਬ- ਕਿ- ਬੱਚਾ ਕਹਿੰਦਾ ਮੈਨੂੰ ਪਤਾ ਨਹੀਂ ਲੱਗ ਰਿਹਾ।
ਅੰਕਲ ਰੋਣੇ ਤੇਰੇ ਕੋਲ, ਤੂੰ ਇੱਥੇ ਰਹਿ, ਕੋਈ ਗੱਲ ਨਹੀਂ ਹੈ, ਹੁਣ ਤੇਰੇ
ਕੋਈ ਨੀ, ਕੋਈ ਨੀ, ਨਹੀਂ ਰੋਣਾ।
ਆ ਜਾ।
ਕੋਈ ਨੀ,
ਪਾਸੇ ਨਾ ਜਾਈ।
ਨਹੀਂ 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 ਜੀ ਜਾਂਦਾ ਜੀ, ਸਾਡਾ ਸਾਰਾ ਪਰਿਵਾਰ, ਸਾਡਾ
ਕੋਈ ਨੀ, ਰੋਣਾ ਪੁੱਤ।
ਕੋਈ ਨੀ ਪੁੱਤ, ਕੋਈ ਨੀ ਰੋਣਾ।
ਸਾਰਾ ਪਿੰਡ ਅ,
ਕੋਈ ਨੀ,
ਨਹੀਂ ਤੇ ਬੜਾ ਪੁੰਨ ਦਾ ਕੰਮ ਕੀਤਾ ਮਹਾਂਪੁਰਖੋ ਤੁਸੀਂ, ਜਾਨ ਬਚਾਈ ਉਹਨਾਂ
ਬੱਚੇ ਦੇ ਕੋਲ ਬੈਠਾ ਵਾ। ਨਹੀਂ, ਪੁੰਨ
ਰੋਣਾ ਪੁੱਤ, ਰੋਣਾ ਕੋਈ ਨੀ।
ਮਾਂ ਪਿਓ ਦੀ ਕਿਤੇ ਉਹ ਮਿਲੀ ਆ ਕਿਤੇ।
ਦਾ ਅਸੀਂ ਨਹੀਂ ਕੀਮਤਾ। ਅ, ਤੁਹਾਡਾ ਨਾਂ ਕੀ ਹੈ ਵੀਰ ਜੀ?
ਗੁਰਜੰਟ ਵੀ।
ਗੁਰਜੰਟ ਵੀਰ ਆ ਇੱਥੇ ਤੱਤਲ ਪਿੰਡ ਤੋਂ, ਉਹਨੇ ਪੁੰਨ ਦਾ ਕੰਮ ਕੀਤਾ, ਉਹਨਾਂ ਦੇ ਫਾਦਰ ਸਾਹਿਬ ਨੇ ਕੀਤਾ। ਇਹ ਦਦੇਹਰ ਸਾਹਿਬ ਪਿੰਡ ਆ, ਸੰਤ ਅ, ਬਾਬਾ ਵਿਸਾਖਾ ਸਿੰਘ ਜੀ ਦਾ ਪਿੰਡ। ਉੱਥੇ ਬੱਚਾ ਇਹ ਤੁਰਿਆ ਫਿਰਨ ਡਿਆ ਸੀਗਾ ਇਦਾਂ, ਤੇ ਬੱਚੇ ਨੇ ਹੱਥ ਦਿੱਤਾ ਤੇ ਉਹਨਾਂ ਬਜ਼ੁਰਗਾਂ ਨੇ ਉਹਨੂੰ ਲੈ ਆਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਡਰਦਾ ਕੋਈ ਐਦਾਂ ਛੋਟੇ ਬੱਚੇ ਨੂੰ ਲਿਆ ਨਹੀਂ ਸਕਦਾ, ਪਰ ਧੰਨਵਾਦ ਉਹਨਾਂ ਅ, ਬਜ਼ੁਰਗਾਂ ਦਾ ਜਿਨ੍ਹਾਂ ਨੇ ਉਦਮ ਕੀਤਾ ਤੇ ਬੱਚਾ ਅੱਜ ਤੁਹਾਡਾ ਸੇਫ ਵਾ।
ਬਿਲਕੁਲ ਬਿਲਕੁਲ, ਇਹੋ ਦੱਸਦੇ ਨਾ ਬਾਬੇ ਵੀ ਜਿਹੜੇ ਜੀ ਖੜੇ ਖਾਲਸਾ ਦੇ, ਉਹ ਉੱਥੋਂ ਵੀ ਦੱਸਦੇ ਆ ਵੀ ਇੱਥੇ ਹੱਥ ਦੇ ਦੇ ਕੇ ਬਹਿੰਦਾ ਰਿਹਾ, ਕਦੀ ਟਰਾਲੀ ਤੇ ਬੈਠਾ, ਕਦੀ ਟਰੈਕਟਰ ਤੇ ਬੈਠਾ, ਏਦਾਂ ਹੀ ਬੈਠਾ ਬੈਠਾ ਹੀ ਆਇਆ ਜਿਵੇਂ।
ਫੇਰ
ਚਲੋ ਕੋਈ ਗੱਲ ਨਹੀਂ, ਭੇਜਿਓ ਉਹਨਾਂ ਨੂੰ।
ਆ ਗਏ, ਆ ਗਏ ਮਹਾਂਪੁਰਖ ਤੁਹਾਡੇ ਕੋਲ ਅਸੀਂ ਆ ਗਏ ਇੱਥੇ ਪਹੁੰਚ।
ਕਿੰਨਾ ਕੁ ਟਾਈਮ ਲੱਗੇਗਾ ਜੀ?
ਰੋੜੇ ਦਾ ਤਰਨ, ਰੋੜੇ ਹਾਸਲ ਤਰਨ ਤਾਰਨ ਲੱਗੇ,
ਰੂੜਿਆ
ਰੋੜਿਆਂ ਹਸਲ ਦਾ ਬੱਚਾ।
ਤਰਨ ਤਾਰਨ ਲੱਗੇ ਰੋੜੇ ਹਾਸਲ।
ਉਹ ਗੱਲ ਤੇ ਉਹ ਵੀ ਵਾਕਈ ਸਹੀ ਆ ਵੀ ਅ, ਬੱਚੇ ਨੂੰ ਬੱਚਾ ਇਕੱਲਾ ਹੋਣ ਡਿਆ ਉੱਥੋਂ, ਵੀਡੀਓ 'ਚ ਇਕੱਲਾ ਹੋਣ ਡਿਆ ਹਨਾ, ਪਰ ਇਹ ਬੱਚਾ ਕਿਹੜਾ ਝੂਠ ਮਾਰੂ ਹਨਾ?
ਹੂੰ, ਵੀਡੀਓ ਦਿਖਾਉਂਦੇ। ਬੱਚਾ ਵੀ ਝੂਠ ਨਹੀਂ ਮਾਰ ਸਕਦਾ।
ਹੋ ਸਕਦਾ।
ਹੁਣ ਭਾਈ ਮੇਰੀ ਗੱਲ ਸੁਣ,
ਪੁੱਤ, ਇਹਦੀ ਵੀਡੀਓ ਦੇ ਵਿੱਚ ਤੂੰ ਇਕੱਲਾ ਕਾਹਤੋਂ ਹੋਣ ਡਿਆ? ਕਿਉਂ ਨਾ ਕਿੱਦਾਂ?
ਉੱਧਰ ਟਰਾਲੀ ਦੇ ਦੇ ਅੱਗੇ ਨਾ ਉਹ ਕਹਿੰਦੇ ਰ, ਨਹੀਂ ਤਾਂ ਮੈਂ ਤੇਰੇ ਮਾਂ ਪਿਓ ਨੂੰ ਮਾਰ ਦੇਣਾ ਤੇਰਾ। ਆਇਆ ਚੁੱਪ ਕਰਕੇ ਇੱਧਰ ਬੰਦੂਕ ਦਿਖਾਉਣ ਦਿਆ ਸੀ।
ਅੱਗੇ ਅੱਗੇ ਨਹੀਂ ਨਾ ਵੀਡੀਓ ਦਿਖੀ ਆਪਾਂ ਨੂੰ, ਗਾਂਹ ਅੱਗੇ ਦੀ ਨਾ ਵੀਡੀਓ, ਕੀ ਪਤਾ ਉੱਥੋਂ ਦਿਖਾ, ਉੱਥੋਂ ਬੰਦੂਕ ਦਿਖਾਈ ਹੋਵੇ।
ਹੋ ਸਕਦਾ।
ਪੈਲੀਏ 'ਚ ਵੜ ਕੇ ਮੈਨੂੰ ਦਿਖਾਉਣ ਦਿਆ ਸੀ।
ਹੁਣ
ਇੱਕ ਜਾਣਾ, ਕਿੰਨੇ ਜਾਣੇ?
ਕਿੰਨੇ ਜਾਣੇ ਸੀਗੇ ਉਹ?
ਦੋ ਜਾਣੇ ਸੀ।
ਅੱਛਾ, ਦੋਵਾਂ ਨੇ ਫੇਸ ਬੱਧੇ ਸੀਗੇ, ਇਕੱਲੇ ਨੇ?
ਦੋਵਾਂ ਨੇ।
ਕਾਹਦੇ ਤੇ? ਮੋ- ਮੋਟਰ ਇੱਕ ਮਿੰਟ, ਮੋਟਰਸਾਈਕਲ ਤੇ ਹੋ? ਕੋਈ ਗੱਲ ਨਹੀਂ, ਬਣਾ ਲਿਓ ਥੋੜੀ।
ਹਾਂ, ਬਣਾ ਬਣਾ
ਮੋਟਰ ਮੋ- ਇੱਕ ਮਿੰਟ, ਮੋਟਰਸਾਈਕਲ ਤੇ ਸੀ ਉਹ?
ਹਮ, ਗੱਡੀ ਦੇ।
ਵੇਲਾ ਸਹੀ ਬੋ ਜਵਾਬ ਦਿੱਤਾ ਦੁਬਾਰਾ।
ਹੂੰ
ਦੋਵੇਂ ਦੁਬਾਰਾ ਉਹੀ ਜਵਾਬ ਹੋਇਆ ਸੇਮ। ਥੋੜਾ ਅੱਗੇ
ਮੈਨੂੰ ਮੈਨੂੰ
ਗੱਡੀ ਕਿਸੇ ਨਾ ਕਿਸੇ
ਜਵਾਬ ਦੇਣਾ।
ਬਲਿਆ
ਕੈਮਰੇ ਕਿਸੇ ਨਾ ਕਿਸੇ ਕੈਮਰੇ 'ਚ ਗੱਡੀ ਤੇ
ਹਾਂ,
ਮੋਟਰਸਾਈਕਲ ਤੇ ਜੇ ਬੰਦਾ ਦਿਮਾਗੋਂ ਤੋਂ
ਆਈ ਹੋਊਗੀ ਉੱਥੇ।
ਆ ਇਹ ਝੂਠ ਬੋਲਦਾ ਪਰ ਫਿਰ ਗੱਲ ਫਿਰ ਮੋਟਰਸਾਈਕਲ ਕਹਿਣਾ, ਮੈਂ ਫਿਰ
ਪੈਂਟ ਹੁੰਦਾ ਨਾ, ਹਾਂ, ਇਹਨੇ ਕਹਿ ਦੇਣਾ ਵੀ ਹਾਂ ਵੀਰ ਮੋਟਰਸਾਈਕਲ ਤੇ ਸੀ।
ਆ ਪੀ ਲੋ ਠੰਡਾ।
ਮੋਟਰਸਾਈਕਲ ਕਹਿਣਾ।
ਠੀਕ ਹੈ ਜੀ। ਤੇ ਮਹਾਰਾਜ ਚਲੋ ਇਹ ਬ- ਜਿਹੜੇ ਤੁਸੀਂ ਕਰਮ ਕੀਤਾ ਇਹ ਬੱਚੇ ਨਾਲੇ ਰੱਬ ਨਿਭਾਵੇ ਬੱਚੇ ਨਾਲ। ਠੀਕ ਹੈ ਜੀ। ਬੜਾ ਤਗੜਾ ਅੰਕਲ ਕਰਮ ਹੋਇਆ।
ਹੂੰ, ਨਹੀਂ ਆਪਾਂ ਉਤਰਾ ਵੀ ਬਾਬੇ ਬੁੱਢੇ ਤੇ ਬਾਬੇ ਬੁੱਢੇ ਸਾਹਿਬ ਦੇ ਸੇਵਾ ਕਰ।
ਜਨਮ ਦੇ ਨਾਲੇ ਬੱਚੇ ਦੇ ਜਨਮ ਦੇ ਨਾਲੇ ਦਿਨ ਰੱਬ ਨੇ ਵੇਲਾ ਹੈਗਾ ਵੀ ਤੁਹਾਡੇ ਬੱਚੇ ਜਿੱਡਾ ਹੀ ਆ, ਇਹਦਾ ਹੀ ਜਨਮ ਦਿਨ ਸੀਗਾ।
ਹਾਂਜੀ, ਮੈਂ ਤੈਨੂੰ ਆਖਿਆ
ਨਹੀਂ ਨਹੀਂ, ਇਹ ਛੋਟੇ
ਹਾਂ
ਵੀ, ਮੈਂ ਕਿਹਾ ਵੀ
ਦਾ ਵਾ,
ਹਾਂ, ਛੋਟੇ ਦਾ।
ਤੂੰ ਮੇਰੇ ਪੋਤਰੇ ਜਿੱਡਾ ਹੀ ਆ।
ਹੂੰ।
ਲੈ ਕੇ ਆਈ ਉਹਨੂੰ।
ਆਪਾਂ ਸੇਵਾ ਕਰਦੇ ਬਾਬਾ ਬੁੱਢਾ ਸਾਹਿਬ ਦੀ ਵੀ।
ਨਾ ਬੇਟੇ ਦਾ ਓਏ ਗੁਰਸ਼ਬਦ, ਹੈਪੀ ਬਰਥਡੇ।
ਇੱਧਰ।
Happy birthday.
ਇਹਨਾਂ ਨਾਲ ਲੈਂਦਾ ਤਾਂ ਕੁਝ ਨਹੀਂ ਹੈਗਾ ਤੇ ਹੈਪੀ ਬਰਥਡੇ ਆਖੀ ਜਾਂਦੇ।
ਕੋਈ ਗੱਲ ਨਹੀਂ ਜੀ, ਬੱਚਾ ਹੀ
ਉਹਨੇ ਗੁਰੂ
ਪਰ ਅਸੀਂ ਆਏ ਆਟੋਮੈਟਿਕ ਨਾ ਅੱਜ, ਆਟੋਮੈਟਿਕ।
ਇਹਦਾ ਬਰਥਡੇ ਅੱਜ।
ਚਲੋ ਰੱਬ ਇਹਨੂੰ ਬੱਚੇ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਜੀਵਨ ਦੇਵੇ ਬੱਚੇ ਨੂੰ, ਹਨਾ।
ਵੀਰੇ ਦਾ ਘਰ ਲੱਭ ਗਏ, ਵੀਰੇ ਦਾ ਘਰ ਲੱਭ ਗਏ।
ਹੈਗਾ ਮਾਂਦਰਾ ਉਹਦਾ ਇੱਥੇ ਤੇ ਪਰ ਜੁੜੀ ਜੜੀ ਇਹਦੇ ਵਰਗੀ ਹੈ ਨਾ, ਹਨਾ, ਤੋਤਾ ਮੋਤਾ ਜਿਹਾ ਉਹਦੇ ਵਰਗੇ ਹੀ ਆ।
ਹੂੰ। ਭੁੱਖ ਭੁੱਖ ਲੱਗੀ ਪੁੱਤ?
ਇਹਦੇ ਵਿੱਚ ਜਦੋਂ ਵੀਡੀਓ ਵੀ ਗਈ ਨਾ ਪਈ, ਵੀਡੀਓ ਵੀ ਪਈ, ਇਹਨਾਂ ਦੇ ਪਿੰਡ ਵੀ ਪਹੁੰਚੀ, ਉੱਥੋਂ ਵੀ ਪਤਾ ਲੱਗ ਜਾਣਾ ਬੱਚੇ ਦਾ।
ਹੂੰ। ਪਹੁੰਚ ਗਏ, ਪਤਾ ਲੱਗ ਜਾਣਾ।
ਠੀਕ ਹੈ ਜੀ, ਜੇਕਰ ਕੋਈ ਉਹ ਨੀਕੀ ਹੁੰਦੀ ਹੋਈ ਤਾਂ।
ਹਾਂ।
ਤੇ ਪਿੰਡੋਂ, ਪਿੰਡ ਕਿਹੜਾ ਦੱਸਿਆ ਸੀਗਾ?
ਰੋੜੇ ਹੱਥ
ਰੂੜੇ ਹਾਸਲ। ਇਹ ਪੈਂਦਾ ਕਿੱਥੇ ਗਾ?
ਤਰਨ ਤਾਰਨ ਲੱਗੇ।
ਇਹ ਇੱਧਰ ਆਵੇ ਆ ਜੰਡੋ ਕਿਸੇ ਵਾਲੀ ਨਹੀਂ ਆ, ਜੰਡੋ ਕਿਸੇ ਵਾਲੀ ਤੋਂ ਵਿੱਚੋਂ ਦੀ ਆਣ ਕੇ ਅੰਦਰ ਗਾੜੀ ਵਾਵਾ ਥੋੜਾ ਜਿਹਾ, ਇਹ ਉੱਥੇ ਨਾਲ
ਨਾਲ ਤਾਂ ਹਾਂਜੀ,
ਮੰਜੂ
ਬਲੀਪੁਰ ਪਿੰਡ ਪੈਂਦਾ,
ਆ ਖੋਲਿਓ ਪੈਟਰਨ,
ਬਲੀਪੁਰ ਜੰਡੋ ਕੀ ਸਰਹਾਲੀ ਤੇ ਆ ਹੀ ਆ ਨਾਲ ਆਪਣੇ ਸਰਹਾਲੀ ਦੇ ਨਾਲ ਹੀ।
ਬਲੀਪੁਰ ਬੁੱਗੇ। ਆਹੋ ਆਹੋ, ਵਿੱਚੋਂ ਦੀ ਜਾ ਕੇ ਉਧਰ ਫਾਟਕ ਤੋਂ ਅਗਲੇ ਬੰਨੇ ਥੋੜਾ ਜਿਹਾ ਗਾੜੀ ਆ,
ਹਾਂ, ਹੂੰ ਹੂੰ
ਪੈਟਰਨ
ਉੱਥੇ ਪੋਲਟਰੀ ਫਾਰਮ ਆ, ਪੋਲਟਰੀ ਫਾਰਮ ਦੇ ਨਾਲ ਹੀ ਆ ਰੂੜੇ ਹਸਬੈਂਡ।
ਪਤਾ ਨਹੀਂ ਆ ਫੜੋ।
ਤਾਂ ਬਣਾ ਦੇ
ਚਲੋ ਵਾਹਿਗੁਰੂ ਮਿਹਰ ਕਰੇ।
ਪੈਟਰਨ ਦਿਓ, ਖੋਲ ਕੇ ਦਿਓ ਫੋਨ।
ਬੜਾ ਮੋਬਾਈਲ
ਹੈ ਲੋਕਲ।
ਲੋ ਲੋ ਧੱਕੇ ਨਹੀਂ।
ਲੋ ਖੋਲ ਲਾ
ਇੱਥੋਂ ਇੱਥੋਂ ਇੱਥੇ ਜਿਹੜਾ ਹੈਗਾ ਨਾ ਹੋਰ ਅੱਗੇ ਜ਼ਿਆਦੇ
ਠੀਕ ਹੈ, ਧੱਕੇ ਨਾਲ ਬਿਜਲੀ ਬੁਜਲੀ ਲਾਉਂਦੇ ਰਹੋ, ਅਜੇ ਵੀ ਉਹਦੇ ਨਿਸ਼ਾਨ ਹੈਗੇ ਆ। ਹੈਂ,
ਅੱਛਾ,
ਉੱਥੋਂ ਮੈਨੂੰ ਦਿਖਾਉਂਦੇ।
ਇੱਥੋਂ ਐਨੂੰ ਜਦੋਂ ਆਇਆ ਤੂੰ
ਇੱਥੇ ਦਿਖਾਉਂਦੇ
ਹਾਂਜੀ, ਉੱਥੇ ਤੇ ਝਾੜੀਆਂ ਹੀ ਛੁਪ ਕੇ ਮੈਨੂੰ ਕਹਿੰਦੇ ਰਹੇ ਇੱਧਰ ਆਇਆ।
ਤੂੰ ਤੂੰ ਗੁਰਦੁਆਰੇ ਤੋਂ ਬਾਹਰ ਆਇਆ ਸੀ ਪਹਿਲਾਂ?
ਹਾਂਜੀ, ਉੱਥੇ ਬਾਹਰ।
ਨਹੀਂ ਪੁੱਤ, ਮੇਰੀ ਗੱਲ ਸੁਣ, ਜਦੋਂ ਇੱਧਰ ਉਹ ਇੱਥੇ ਝਾੜੀਆਂ 'ਚ ਲੁਕੇ, ਮੰਨ ਲਾ ਇੱਥੇ ਲੁਕੇ ਸੀ,
ਉਹ ਤੂੰ ਖੇਡਣ ਵਾਸਤੇ ਬਾਹਰ ਆਇਆ ਸੀ ਕਿ ਤੈਨੂੰ ਬੁਲਾਇਆ ਸੀ ਉਹਨਾਂ?
ਨਹੀਂ, ਇੱਥੇ ਨਹੀਂ ਲੁਕੇ ਸੀ, ਉਹ ਪਿੱਛੇ ਲੁਕੇ ਸੀ ਇੱਧਰ। ਜੋ ਮੈਂ ਮਾੜਾ ਜਿਹਾ ਬਾਹਰ ਨਿਕਲਿਆ ਤੇ ਮੈਨੂੰ ਉਹ ਦੇਖ ਗਏ ਤੇ ਮੈਨੂੰ ਕਹਿੰਦੇ ਇੱਧਰ ਆਇਆ, ਨਹੀਂ ਤੇ ਤੇਰੇ ਪਾਪਾ ਨੂੰ ਮਾਰ ਦੇਣਾ ਈ।
ਕਿੱਥੇ ਲੁਕੇ? ਕਿਹੜੀਆਂ ਝਾੜੀਆਂ, ਕਿੱਥੇ ਕਿ ਝਾੜੀਆਂ ਉਹ
ਇੱਥੋਂ ਇੱਥੇ ਜਿਹੜਾ ਪਿੱਛੇ ਗਈ ਉਹ ਹੈਗੀ ਨਾ ਝਾੜੀਆਂ।
ਜਿਹੜੇ ਇੱਧਰਲੇ ਮਗਰਲੇ ਬੰਨੇ ਜਿਹੜੀਆਂ?
ਹਾਂਜੀ, ਉੱਥੇ ਉੱਥੋਂ ਮੈਨੂੰ
ਅੱਛਾ,
ਉਧਰ ਵੀ ਕੈਮਰੇ ਹੋਣਗੇ ਹੀ, ਏਡੀ ਕਿਹੜੀ ਗੱਲ।
ਕਹਿੰਦੇ ਉੱਧਰੋਂ ਪਿੱਛੇ ਆ,
ਹੋ ਕਿੱਦਾਂ ਲਿਖਣ?
ਹੂੰ, ਉਧਰ
ਉੱਥੋਂ ਜੇ ਮੈਨੂੰ ਸੰਘਾ ਕੇ ਦਿਖਾਇਆ।
ਇਹ ਕੈਮਰੇ ਦੇ ਹੋਰ ਵੀ ਡਾਇਰੈਕਸ਼ਨ 'ਚ ਲੱਗੇ ਹੋਣਗੇ ਇਹਨਾਂ ਦੇ ਕੈਮਰੇ, ਉਥੋਂ ਪਤਾ ਲੱਗ ਸਕਦਾ ਵੈਸੇ।
ਆਹੋ, ਗੁਰਦੁਆਰੇ ਲੱਗੇ ਹੁੰਦੇ ਕਿਸੇ ਕਿਸੇ ਲੱਗ ਲੱਗ ਸਕਦਾ।
ਹਾਂ
ਹੂੰ, ਉਹ ਕੈਮਰੇ ਚੈੱਕ ਕੀਤੇ ਹੋਣਗੇ ਵੈਸੇ ਨਾ ਉਹਨਾਂ ਨੂੰ, ਆਹ ਕੈਮਰੇ ਦੀ ਲੋਕੇਸ਼ਨ ਮਿਲੀ ਹੈ ਤੇ ਉਹਨਾਂ ਨੇ ਭੇਜਤੀ ਹੈ।
ਹਾਂ, ਬਸ ਇੱਥੇ ਮਿਲੀ ਹੋਣੀ, ਹੋਰ ਕਿਸੇ ਦੀ ਨਹੀਂ ਮਿਲੀ ਹੋਣੀ।
ਇੱਕ ਚੀਜ਼ ਬਾਕੀ ਉਹ ਜਿਹੜੇ ਬੰਦੇ ਆ ਉਹਨਾਂ ਨੇ ਪੂਰਾ ਸੋਚ ਸਮਝ ਕੇ ਵੀ ਆਏ ਹੋਣਗੇ ਵੀ ਇੱਥੇ ਕੈਮਰਾ ਨਹੀਂ ਹੈਗਾ।
ਹੂੰ,
ਹਾਂ।
ਹੋ ਸਕਦਾ। ਚੱਲ ਯਾਰ, ਜੋ ਮਰਜ਼ੀ ਹੈ ਹਨਾ, ਕਿਡਨੈਪ ਹੋਇਆ ਜਾਂ ਨਹੀਂ ਹੋਇਆ ਹਨਾ, ਪਰ ਇਹਨਾਂ ਕੇ ਮਾਂ ਪਿਓ ਕੋਲ
ਚਲੋ ਬੱਚਾ ਮਿਲ ਗਿਆ ਵਾ।
ਜਾਨ ਵਾਰੀ ਬੱਚਾ।
ਸੇਫ ਚਲੇ ਗਿਆ। ਤੁਹਾਡੇ ਬੱਚਾ ਹੈ।
ਉਹ ਜੱਗੇ, ਉਹ ਜੱਗੇ।
ਕਿੱਥੇ ਛੱਡ ਕੇ ਆ ਗਿਆ ਸੀ ਗੱਲਾਂ।